ਲਾਹੌਰ ਸ਼ਹਿਰ ਦੀ ਧਰਤੀ ਉੱਤੇ ਇੱਕ ਬਹੁਤ ਵੱਡਾ ਸੰਗਤ ਜੀ ਮਾਇਆ ਧਾਰੀ ਰਹਿੰਦਾ ਸੀ। ਮਾਇਆ ਧਾਰੀ ਰਹਿੰਦਾ ਸੀ। ਪੁਰਾਣੇ ਸਮਿਆਂ ਵਿੱਚ ਇਹ ਰਿਵਾਜ ਹੁੰਦਾ ਸੀ ਖਾਲਸਾ ਜੀ, ਸੰਗਤ ਜੀ, ਪੁਰਾਣੇ ਸਮਿਆਂ ਵਿੱਚ ਕਿ ਜਿਹੜਾ ਬੰਦਾ ਇੱਕ ਲੱਖ ਰੁਪਈਏ ਦਾ ਮਾਲਕ ਹੈ, ਉਹਦੇ ਮਕਾਨ ਦੇ ਉੱਤੇ ਇੱਕ ਧੁਜਾ, ਧੁਜਾ ਕਹੀਏ ਝੰਡਾ, ਇੱਕ ਧੁਜਾ ਝੂਲਦੀ ਸੀ। ਜਿਹੜਾ ਬੰਦਾ ਦੋ ਲੱਖ ਦਾ ਮਾਲਕ, ਉਹਦੇ ਮਕਾਨ ਉੱਤੇ ਦੋ ਝੰਡੇ, ਦੋ ਧੁਜਾਵਾਂ ਝੂਲਦੀਆਂ ਸਨ। ਇਹ ਜਿਹੜਾ ਲਾਹੌਰ ਸ਼ਹਿਰ ਦੀ ਧਰਤੀ ਦਾ ਵਸਨੀਕ ਦੁਨੀ ਚੰਦ ਇਹਦਾ ਨਾਮ, ਇਹਦੇ ਮਕਾਨ ਦੇ ਉੱਤੇ ਸੰਗਤ ਜੀ ਇੱਕ ਨੀ, ਦੋ ਨੀ, ਤਿੰਨ ਨੀ, ਚਾਰ ਨੀ, ਪੰਜ ਨੀ, ਛੇ ਨੀ, ਸੱਤ ਧੁਜਾਵਾਂ ਇਹਦੇ ਮਹਿਲ ਦੇ ਉੱਪਰ ਝੂਲਦੀਆਂ ਸਨ।